ਅੱਛਾ, ਚੱਲ ਮੈਂ ਲਾਵਾਂਗਾ ਸ਼ਾਮ ਨੂੰ ਫੋਨ, ਅੱਜ ਤੇ ਲਾਵਾਂਗੇ, ਸਾਰਿਆਂ ਨੂੰ ਲਾਵਾਂਗਾ ਅੱਜ।
ਦੇਖ ਲੈ ਫਿਰ, ਆਪਦੇ ਫੋਨ ਤੋਂ ਫੋਨ ਕਰ ਰਿਹਾ ਮੈਂ ਪਾਕਿਸਤਾਨ ਵਾਲੀ ਸਾਈਡ ਤੋਂ।
ਤੇ ਮਿੱਠੀ ਦਾ ਡੈਡੀ ਗਿਆ ਡਿਊਟੀ ਤੇ ਕਿ ਅੱਜ ਘਰੇ?
ਹਾਂ, ਤੈਨੂੰ ਤਾਂ ਪਤਾ ਲੱਗ ਗਿਆ ਵੀ ਅਸੀਂ ਨੇੜੇ ਆ ਗਏ ਹੈ। ਅੱਛਾ,
ਅੱਛਾ, ਚੱਲ ਜਦੋਂ ਆ ਜਾਏਗੀ ਫਿਰ ਮੈਂ ਲਾ।
ਕਰਤਾਰਪੁਰ ਸਾਹਿਬ ਪਹੁੰਚਣ ਵਾਲੇ ਆ ਗਏ, ਸਾਹਮਣੇ ਦਿਖਦਾ ਗੁਰਦੁਆਰਾ ਸਾਹਿਬ। ਹਾਂ, ਇਹ ਆ ਗਿਆ ਗੁਰਦੁਆਰਾ ਕਰਤਾਰਪੁਰ ਸਾਹਿਬ, ਜਿੱਥੇ ਵਾਸਤੇ ਆਪਾਂ ਸੁੱਖਾਂ ਸੁੱਖਦੇ ਹਾਂ ਜਾਣ ਦੀਆਂ ਅਤੇ ਪਾਸਪੋਰਟ ਕਰਵਾ ਕੇ ਆਪਾਂ ਕਹਿੰਦੇ ਹਾਂ ਵੀ ਚੱਲ ਸਟੈਂਪ ਨਹੀਂ ਲੱਗਦੀ, ਚੱਲ ਯਾਰ ਆਪਾਂ ਦਰਸ਼ਨ ਕਰਕੇ ਆਉਂਦੇ ਹਾਂ, ਹੈ ਨਾ। 2000 ਰੁਪਈਆ ਵੀ ਭਰਦੇ ਹਾਂ ਆਪਾਂ ਇੱਥੇ ਆਉਣ ਦੇ ਲਈ। ਅਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਕਰਤਾਰਪੁਰ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਖਰੀ ਸਮੇਂ ਦਾ ਗਵਾਹ। ਵਧੀਆ ਜੀ, ਠੀਕ ਠਾਕ। ਲਓ ਜੀ।
ਇਕੱਲੇ ਹੀ ਸਾਰੇ ਇਕੱਠੇ?
ਨਾ, ਅਸੀਂ 7 ਜਣੇ ਆ, ਇੱਕ ਲੰਘ ਗਿਆ, 6 ਹੋਰ ਆ। ਇੱਥੇ ਅਸੀਂ ਰਹਿਣਾ 2 ਰਾਤਾਂ, ਅੱਜ ਦੀ ਰਾਤ ਤੇ ਕੱਲ੍ਹ ਦੀ ਰਾਤ, ਪਰਸੋਂ ਨੂੰ ਇੱਥੋਂ ਜਾਵਾਂਗੇ ਲਾਹੌਰ। ਸਾਨੂੰ ਹਾਲ ਕਮਰਿਆਂ 'ਚ ਪਾਇਆ ਜਾ ਰਿਹਾ, ਇੱਥੇ ਹਾਲ ਕਮਰੇ ਦਿੱਤੇ ਜਾ ਰਹੇ ਨੇ। ਤੇ ਸੁਖਦੇਵ ਸਿੰਘ ਜੀ ਕਹਿੰਦੇ ਸਾਨੂੰ ਪ੍ਰਾਈਵੇਟ ਰੂਮ ਚਾਹੀਦਾ ਏਸੀ ਵਾਲਾ। ਪ੍ਰਾਈਵੇਟ ਰੂਮ, ਸੰਗਤ ਤੋਂ ਅੱਡ ਰਹਿਣਾ ਕਹਿੰਦੇ। ਮਜ਼ਾਕ ਦੀ ਗੱਲ ਹੈ, ਹੱਸਦੇ ਆ।
ਜੀ ਬੋਸ। 62 62 63 ਦਾ ਨਾ ਕੋਈ ਪੱਖੇ ਦਾ ਮਸਲਾ, ਉਹ ਚੈੱਕ ਕਰਿਆ ਜੀ।
ਚਲੋ ਵੀ ਜਵਾਨੋ, ਪੱਖੇ ਦੇ ਹੇਠਾਂ ਪੋਜੀਸ਼ਨ ਲੈ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਅੱਜ ਮੈਂ ਉਸ ਸੁਭਾਗੇ ਥਾਂ ਦੇ ਉੱਪਰ ਮੌਜੂਦ ਆ ਜਿੱਥੇ ਆਉਣ ਦੇ ਲਈ ਦੇਸ਼ ਵਿਦੇਸ਼ ਦੀਆਂ ਸੰਗਤਾਂ ਤਰਸਦੀਆਂ ਨੇ। ਮੈਂ ਦੋ ਵਾਰ ਬਾਰਡਰ ਤੋਂ ਆ ਕੇ ਵਾਪਸ ਮੁੜਿਆ, ਪਰ ਮਨ ਦੇ ਵਿੱਚ ਕਿਤੇ ਇਹ ਤਾਂਘ ਜ਼ਰੂਰ ਸੀ ਕਿ ਮੈਂ ਕਦੇ ਇਸ ਸਥਾਨ ਦੇ ਦਰਸ਼ਨ ਕਰਾਂ। ਅਪਲਾਈ ਵੀ ਕੀਤਾ ਸੀ ਪਰ ਨਹੀਂ ਹੋ ਪਾਇਆ। ਅੱਜ ਵੱਡੇ ਕਰਮਾਂ ਦੇ ਨਾਲ ਮੈਨੂੰ ਮੌਕਾ ਮਿਲਿਆ, ਮੈਂ ਇਸ ਸਥਾਨ ਤੇ ਪਹੁੰਚਿਆ ਜਿੱਥੇ ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਹਾਂਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਆਖਰੀ ਸਮੇਂ ਦਾ ਗਵਾਹ ਇਹ ਕਰਤਾਰਪੁਰ, ਜਿੱਥੇ ਗੁਰੂ ਅੰਗਦ ਦੇਵ ਜੀ ਦਾ ਮੇਲ ਹੋਇਆ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ, ਜਿਸ ਜਗ੍ਹਾ ਗੁਰਤਾ ਗੱਦੀ ਦਿੱਤੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ, ਜਿੱਥੇ ਖੇਤੀ ਕੀਤੀ ਅਤੇ ਕਿਰਤ ਕਰਨੀ ਵੰਡ ਛਕਣਾ ਸਿਖਾਇਆ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਜਿੱਥੇ ਭਾਈ ਲਹਿਣੇ ਦੀ ਪਰਖ ਕੀਤੀ ਅਤੇ ਬਹੁਤ ਤਰ੍ਹਾਂ ਦੇ ਕੌਤਕ ਕੀਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਉਸ ਪਵਿੱਤਰ ਸਥਾਨ ਦੇ ਉੱਪਰ ਮੈਂ ਇਸ ਵਕਤ ਹਾਜ਼ਰੀ ਦੇਣ ਆਇਆ ਆਪਣੇ ਜਥੇ ਦੇ ਨਾਲ, ਕਿਉਂਕਿ ਸਾਡਾ ਜਥਾ ਪਾਕਿਸਤਾਨ ਦੇ ਗੁਰੂ ਧਾਮਾਂ ਦੀ ਯਾਤਰਾ ਦੇ ਲਈ ਚੱਲਿਆ ਹੋਇਆ ਹੈ। ਚਲਦੇ ਚਲਦੇ ਅੱਜ ਦਾ ਜੋ ਸਾਡਾ ਪੜਾਅ ਹੈਗਾ ਉਹ ਅਸੀਂ kartarpursahib ਪਹੁੰਚੇ ਹਾਂ। ਹਾਂਜੀ, ਕਰਤਾਰਪੁਰ ਜੋ ਕਿ ਸਾਡੇ ਭਾਰਤ ਦੇ ਬਾਰਡਰ ਤੋਂ ਸਿਰਫ 4 ਜਾਂ 5 ਕਿਲੋਮੀਟਰ ਦੂਰ ਹੈ। ਇੱਥੇ ਸਾਡੇ ਫੋਨਾਂ ਦੀ ਰੇਂਜ ਵਗੈਰਾ ਵੀ ਹੈ। ਬਹੁਤ ਵਧੀਆ ਉਪਰਾਲਾ ਕੀਤਾ ਦੋਵੇਂ ਸਰਕਾਰਾਂ ਨੇ ਰਲ ਕੇ ਕਿ ਸਿੱਖ ਸੰਗਤਾਂ ਨੂੰ ਵਿਛੜੇ ਹੋਏ ਗੁਰੂ ਧਾਮਾਂ ਦੇ ਦਰਸ਼ਨ ਕਰਾਉਣ ਦਾ ਇਹ ਬਹੁਤ ਵੱਡਾ ਉਪਕਾਰ ਦਾ ਕੰਮ ਕੀਤਾ ਹੈ। ਜਿਸ ਤਰ੍ਹਾਂ ਸਿੱਖ ਅਰਦਾਸ ਕਰਦੇ ਨੇ, ਜਿਨ੍ਹਾਂ ਜਿਨ੍ਹਾਂ ਗੁਰੂ ਧਾਮਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਉਹਨਾਂ ਦੇ ਦਰਸ਼ਨ ਦੀਦਾਰੇ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਵਾਹਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਆਪਣੇ ਸਿੱਖਾਂ ਨੂੰ, ਸ਼ਰਧਾਲੂਆਂ ਨੂੰ ਮੌਕਾ ਬਖਸ਼ਿਸ਼ ਕੀਤਾ ਹੈ ਉਹਨਾਂ ਪਵਿੱਤਰ ਸਥਾਨਾਂ ਤੇ ਜਾਣ ਦਾ ਜਿੱਥੇ ਕਦੇ ਸਾਡੇ ਗੁਰੂ ਮਹਾਰਾਜ ਨੇ ਆਪਣੇ ਜੀਵਨ ਦੇ ਉਪਦੇਸ਼ ਬਖਸ਼ਿਸ਼ ਕੀਤੇ ਸਨ, ਆਪਣੇ ਜੀਵਨ ਦੇ ਕੀਮਤੀ ਪਲ ਸਿੱਖ ਸੰਗਤਾਂ ਨੂੰ ਤਾਰਦੇ ਹੋਏ ਗੁਜ਼ਾਰੇ ਸਨ। ਆਓ ਆਪਾਂ ਦਰਸ਼ਨ ਕਰਦੇ ਹਾਂ ਅਤੇ ਨਾਲ ਨਾਲ ਇਸ ਜਗ੍ਹਾ ਦੇ ਇਤਿਹਾਸ ਬਾਰੇ ਗੱਲ ਕਰਾਂਗੇ। ਜਿੱਥੇ ਜਿੱਥੇ ਆਪਾਂ ਜਾਵਾਂਗੇ ਉਸ ਜਗ੍ਹਾ ਦਾ ਇਤਿਹਾਸ ਆਪਾਂ ਸਾਂਝਾ ਕਰਾਂਗੇ ਜੀ।
ਹਿੰਦੂ ਸਲਾਈ ਸਾਲਾਹ ਨਗਰ ਸਰੂਪਿਆ ਪਾਸ।
ਤੀਰਥ ਨਾਵੇਂ ਅਰਚਾ ਪੂਜਾ ਅਗਰ ਵਸ ਬੇਕਾਰ ਜੋਗੀ। ਇੱਕ ਹੁੰਦਾ ਖਜਲੇ ਥਾਉ ਨਾ ਪੀਤਾ ਕਾ ਜਲ ਛੱਡੀਆਂ ਪੁਰੀਆਂ ਲੋ ਆਕਾਰ ਆਕਾਰ। ਹੋਏ ਜੇ ਆਖੇ ਸਤੂ ਹੈ ਜਾਣੇ ਤੂੰ ਨਾ ਵੀ ਤੇਰੀ ਸਾ।
ਇਹ ਆਪਣੇ ਸਾਹਮਣੇ ਉਹ ਸਥਾਨ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਾਦਰ ਜੋ ਉਹਨਾਂ ਦੇ ਅੰਤਿਮ ਸਮੇਂ ਉਹਨਾਂ ਦੇ ਉੱਪਰ ਦਿੱਤੀ ਹੋਈ ਸੀ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਸੰਸਾਰ ਨੂੰ ਛੱਡਿਆ, ਇਸ ਸੰਸਾਰ ਤੋਂ ਆਪਣੇ ਨਿੱਜ ਸਥਾਨ ਨੂੰ ਚਲੇ ਗਏ। ਉਸ ਸਮੇਂ ਹਿੰਦੂ ਅਤੇ ਸਿੱਖ ਅਤੇ ਇੱਕ ਪਾਸੇ ਮੁਸਲਮਾਨ ਭਾਈਚਾਰਾ ਆਪੋ ਆਪਣੇ ਦਾਅਵੇ ਕਰਨ ਲੱਗੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਗੁਰੂ ਸਨ, ਸਾਡੇ ਪੀਰ ਸਨ। ਤਾਂ ਕਿਸੇ ਸਿਆਣੇ ਮਹਾਂਪੁਰਖ ਨੇ ਕਿਹਾ ਕਿ ਆਪਾਂ ਅਰਦਾਸ ਕਰਦੇ ਹਾਂ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪੇ ਆਪਣਾ ਫੈਸਲਾ ਕਰਨਗੇ ਕਿ ਉਹਨਾਂ ਦੇ ਸਰੀਰ ਦਾ ਕਿਸ ਤਰ੍ਹਾਂ ਸੰਸਕਾਰ ਕਰਨਾ ਹੈ। ਤਾਂ ਅਰਦਾਸ ਕੀਤੀ ਗਈ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਰੀਰ ਉੱਪਰ ਚਾਦਰ ਚੁੱਕੀ ਗਈ ਤਾਂ ਹੇਠਾਂ ਫੁੱਲ ਸਨ। ਤਾਂ ਵਿਚਾਰ ਵਟਾਂਦਰੇ ਤੋਂ ਬਾਅਦ ਦੋਵੇਂ ਧਿਰਾਂ ਨੇ, ਸਿੱਖਾਂ ਅਤੇ ਮੁਸਲਮਾਨਾਂ ਨੇ, ਫੁੱਲਾਂ ਅਤੇ ਚਾਦਰ ਦਾ ਬਰਾਬਰ ਬਰਾਬਰ ਵਟਾਂਦਰਾ ਕਰ ਲਿਆ, ਦੋ ਹਿੱਸੇ ਕਰ ਲਏ। ਸਿੱਖਾਂ ਨੇ ਉਸ ਚਾਦਰ ਅਤੇ ਫੁੱਲਾਂ ਨੂੰ ਸੰਸਕਾਰ ਕਰਕੇ ਉਸ ਦੇ ਉੱਪਰ ਇੱਕ ਸਮਾਧ ਬਣਾ ਦਿੱਤੀ, ਜੋ ਅੰਦਰ ਬਣੀ ਆਪਾਂ ਦਰਸ਼ਨ ਕਰਦੇ ਹਾਂ, ਅਤੇ ਮੁਸਲਮਾਨ ਭਾਈਚਾਰੇ ਨੇ ਇਸ ਜਗ੍ਹਾ ਦੇ ਉੱਪਰ ਉਹਨਾਂ ਫੁੱਲਾਂ ਅਤੇ ਚਾਦਰ ਨੂੰ ਦਫਨਾ ਕੇ ਇੱਥੇ ਮਜ਼ਾਰ ਬਣਾ ਦਿੱਤੀ। ਇਹ ਉਹ ਸਥਾਨ ਹੈ ਜਿਸ ਜਗ੍ਹਾ ਦੇ ਉੱਪਰ ਸਿੱਖਾਂ ਅਤੇ ਹਿੰਦੂਆਂ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਫੁੱਲਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਜੋ ਚਾਦਰ ਦੇ ਹੇਠਾਂ ਫੁੱਲ ਸੀਗੇ, ਉਹਨਾਂ ਦਾ ਇੱਥੇ ਸੰਸਕਾਰ ਕਰਕੇ ਇਸ ਜਗ੍ਹਾ ਦੇ ਉੱਪਰ ਮੱਟੀ ਸਮਾਧ ਬਣਾਈ ਗਈ, ਜੋ ਤੁਸੀਂ ਦੇਖ ਰਹੇ ਹੋ। ਆਏ ਨਹੀਂ ਹੈਗੇ।
ਗਿਆਨ ਕਰਦਾ ਬਲ ਗੁਰ ਬਿਨ ਗਿਆਨ।
ਇਹ ਪੌੜੀਆਂ ਜਾਂਦੀਆਂ ਨੇ ਉੱਪਰਲੀ ਛੱਤ ਤੇ। ਦੇਖਦੇ ਹਾਂ ਉੱਪਰਲੀ ਛੱਤ ਖੁੱਲੀ ਹੈ ਜਾਂ ਨਾ। ਗੇਟ ਨੂੰ ਤਾਲਾ ਲੱਗਿਆ ਹੋਇਆ ਹੈ। ਇਹ ਤੁਸੀਂ ਇਸ ਤਰ੍ਹਾਂ ਦਰਸ਼ਨ ਕਰ ਸਕਦੇ ਹੋ।
ਪੂਰਨ ਕਰਮ ਹੋਲੇ ਪ੍ਰਭ ਮੇਰਾ।
ਇਹ ਦਰਬਾਰ ਸਾਹਿਬ ਜੋ ਉੱਪਰ ਬਣਿਆ ਹੋਇਆ ਹੈ, ਇਹ ਸਾਰਾ ਪੁਰਾਣਾ ਹੈ।
ਮੇਰੀ ਟੁੱਟੀ ਪ੍ਰਭ ਮੇਰੇ।
ਰਿਪੇਅਰ ਜ਼ਰੂਰ ਕੀਤੀ ਹੋਵੇਗੀ, ਪਰ ਬਿਲਡਿੰਗ ਬਹੁਤ ਪੁਰਾਣੀ ਹੈ।
ਦੇ ਦਾਨ ਕਰ ਆਪਣੀ ਚੇਰੀ। ਦਰ ਨਾ ਡਿਠਾਂ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ। ਦਰਸ਼ਨ ਦੀਜੈ ਖੋਲ ਕਿਵਾੜ।
ਇਧਰ ਸਾਹਮਣੇ ਵੱਲ
ਪ੍ਰਭੂ ਦਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ।
ਭਾਰਤ ਦੀ ਸੀਮਾ ਹੈ, ਯਾਨੀ ਕਿ ਸਾਡਾ ਚੜ੍ਹਦਾ ਪੰਜਾਬ ਉਸ ਪਾਸੇ ਹੈ।
ਦਰਸ਼ਨ ਪਰਸੇ ਗੁਰੂ ਕੈ, ਜਨਮ ਮਰਨ ਦੁਖ ਜਾਏ।
ਇਸ ਤਰ੍ਹਾਂ ਦੀਆਂ ਪੌੜੀਆਂ ਨੇ
ਹੋਵੈ ਸ੍ਰੀ ਸ਼ਾਹ ਦੈ ਸ਼ਾਹੋ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ।
ਹੈਗੇ।
ਸਤਿਗੁਰ ਪ੍ਰਸਾਦਿ।
ਉਹਦੇ ਦਾ ਠੱਠਾ ਤੇ ਕੱਕੇ ਔਂਕੜ ਰਾਰਾ, ਤੇ ਉਦੋਂ ਇਹਦੇ ਅਰਥ ਹੋਣਗੇ ਠਾਕੁਰ ਰੱਬ। ਜਿਹੜੇ ਸਵਾਰੀ ਕਰਦੇ ਨੇ, ਉਹ ਗਬਰੂ ਵੀ ਰੱਬ ਦਾ ਪੁਜਾਰੀ ਹੈ, ਪਰ ਭੇਦ ਉਹਨੂੰ ਵੀ ਨਹੀਂ ਕਿ ਰੱਬ ਨੂੰ ਧਰਤੀ ਮੈਂ ਬੇਨਤੀ ਕਰਨ ਦਾ ਯਤਨ ਕਰ ਰਿਹਾ ਪਿਆਰੀ ਸਾਧ ਸੰਗਤ, ਸਤਿਗੁਰੂ ਜੀ ਨੇ ਮੂਲ ਮੰਤਰ ਵਿੱਚ ਪਰਮਾਤਮਾ ਦੀਆਂ ਨਿਸ਼ਾਨੀਆਂ ਦੱਸੀਆਂ ਕਿ ਪਰਮਾਤਮਾ ਕਿਵੇਂ ਦਾ ਹੁੰਦਾ ਆ।
ਹੁਣ ਆਪਾਂ ਅੱਗੇ ਚੱਲਦੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਵਿੱਤਰ ਖੂਹ ਦੇ ਦਰਸ਼ਨ ਕਰਨ, ਜਿੱਥੋਂ ਉਹ ਆਪਣੀਆਂ ਖੇਤੀਆਂ ਨੂੰ ਪਾਣੀ ਦਿੰਦੇ ਹੁੰਦੇ ਸਨ।
ਹੁਣ
ਇਹ ਹੈ ਜੀ ਖੂਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ।
ਬਾਬੇ ਨਾਨਕ ਦੇ ਪੰਜੇ ਪਾਤਸ਼ਾਹ ਦੇ ਕੋਲ ਹੈ ਕਿ ਨਹੀਂ ਹੈ?
ਪੁਰਾਣੀਆਂ ਟਿੰਡਾਂ ਵਾਲਾ ਹਲਟ ਲੱਗਿਆ ਹੋਇਆ ਹੈ।
ਸਤਿਗੁਰੂ ਪਾਤਸ਼ਾਹ ਨੇ ਉਹ ਦੇਖਣਾ ਪੈ ਕੱਲਾ ਪਰਮਾਤਮਾ
ਫਿਲਹਾਲ ਨਵੇਂ ਜ਼ਮਾਨੇ ਦੀਆਂ ਮੋਟਰਾਂ ਵੀ ਇਹਦੇ ਵਿੱਚ ਲੱਗੀਆਂ ਹੋਈਆਂ ਨੇ, ਜਿੱਥੋਂ ਪਾਣੀ ਬਾਹਰ ਟੂਟੀਆਂ ਤੇ ਦਿੱਤਾ ਜਾਂਦਾ ਹੈ ਤੇ ਸੰਗਤ ਉੱਥੋਂ ਪਾਣੀ ਛਕ ਲੈਂਦੀ ਹੈ।
ਜਿਸ ਕੇਵਟ ਅਵਰ ਨਾ ਕੋਈ, ਉਹਦੇ ਵਰਗਾ ਕੋਈ ਨਹੀਂ, ਤੇਰੇ ਕੁਲ ਕੋਈ ਨਹੀਂ, ਤੇਰੇ ਸਮਾਨ ਕੋਈ ਨਹੀਂ, ਤੇਰੀ ਬਰਾਬਰੀ ਕੋਈ ਨਹੀਂ ਕਰ ਸਕਦਾ।
ਅੱਜ ਵੀ ਪਾਣੀ ਖੜਾ ਹੈ ਤੇ ਬਹੁਤ ਡੂੰਘਾ ਪਾਣੀ ਹੈ ਇਹਦੇ ਵਿੱਚ।
ਤੇਰੇ ਵਰਗਾ ਪੂਰਾ ਸੰਸਾਰ ਉੱਤੇ ਨਾ ਕੋਈ ਪੈਦਾ ਹੋਇਆ ਤੇ ਨਾ ਰੱਬ ਪੈਦਾ ਹੀ ਹੋਇਆ।
ਇਸ ਦੇ ਚੁਫੇਰੇ ਚੌਗਿਰਦ ਇੱਕ ਗੋਲ ਇਮਾਰਤ ਬਣਾਈ ਗਈ ਹੈ ਤਾਂ ਕਿ ਇਸ ਦੀ ਪ੍ਰੋਟੈਕਸ਼ਨ ਕੀਤੀ ਜਾ ਸਕੇ ਅਤੇ ਇਹ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਹੈ।
ਜਦੋਂ ਪਾਕਿਸਤਾਨੀ ਵੀਰ ਕੋਈ ਪਾਠ ਕਰਦਾ ਹੋਵੇ ਨਾ, ਤੇ ਪਾਠ ਕਰਦਿਆਂ ਗੁਰਬਾਣੀ ਦੀ ਸ਼ੁੱਧਤਾ ਦੇ ਨਾਲ ਉਚਾਰਨ ਕਰਦਾ, ਬੜੀ ਖੁਸ਼ੀ ਹੁੰਦੀ ਹੈ।
ਇਹ ਦਰਬਾਰ ਸਾਹਿਬ, ਇਹਦੇ ਸਾਹਮਣੇ ਇੱਕ ਖੂਹ।
ਭਾਈ ਸਾਹਿਬ
ਠੀਕ ਹੈ ਜੀ, ਇਹਦੇ ਨਾਲ ਦੀਆਂ ਹੋਰ ਚੀਜ਼ਾਂ ਵੀ ਆਪਾਂ ਦੇਖਦੇ ਹਾਂ।
ਇਹ ਤਰ੍ਹਾਂ ਤੋਂ ਪਾਕਿਸਤਾਨੀ ਵੀਰਾਂ ਨੂੰ ਪਾਠ ਕਰਦੇ ਵੇਖ ਰਹੇ ਹਾਂ। ਤੁਸੀਂ ਹਿੰਦੁਸਤਾਨ ਵਿੱਚ ਕਿਸੇ ਗ੍ਰੰਥੀ ਨੂੰ ਅਰਦਾਸ ਕਰਦਿਆਂ ਦੇਖ ਲਓ, ਕਿਸੇ ਪਾਠੀ ਸਿੰਘ ਨੂੰ ਬਾਣੀ ਪੜ੍ਹੇ ਤੇ ਉਹਨੂੰ ਅਦਾ ਕਰਨ ਤੋਂ ਪੈਕਾਰੀ।
ਇੱਥੇ ਪਾਣੀ ਆਉਂਦਾ ਹੈਗਾ।
ਭਾਵ ਇਹ ਸਤਿਗੁਰ ਨੇ ਤਿੰਨ ਅੱਖਰਾਂ ਵਿੱਚ ਮੂਲ ਮੰਤਰ ਦਾ ਉਚਾਰਨ ਕੀਤਾ।
ਇਹ ਹੈ ਜੀ
ਇੱਕ ਲਿਆ ਗਣਿਤ ਦਾ ਹਿੰਦਤਾ, ਦੂਜਾ ਲਿਆ ਪੰਜਾਬੀ ਦਾ ਅੱਖਰ ਪੂਰਾ, ਪੂਰੇ ਦਾ ਮੂੰਹ ਖੋਲ ਕੇ ਤੇ ਉਹਦੇ ਨਾਲ ਅੱਗੇ ਕਾਰ ਜੋੜ ਦਿੱਤੀ।
ਬੰਬ ਜਿਉਂਦਾ ਹੈ, ਯਾਨੀ ਕਿ ਜਿੰਦਾ ਬੰਬ ਹੈ ਇਹ, ਜੋ ਕਿ ਭਾਰਤੀ ਹਵਾਈ ਸੈਨਾ ਨੇ 1971 ਦੀ ਲੜਾਈ ਵੇਲੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ kartarpursahib ਨੂੰ ਨਸ਼ਟ ਕਰਨ ਦੇ ਲਈ ਸੁੱਟਿਆ ਸੀ, ਜੋ ਕਿ ਇਸ ਦਾ ਬਿਆਨ ਕਰਨ ਵਾਲਾ ਇੱਥੇ ਇੱਕ ਬੋਰਡ ਲੱਗਿਆ ਹੋਇਆ।
ਇਹਦਾ ਅਰਥ ਬਣ ਗਿਆ ਪਰਮਾਤਮਾ ਇੱਕ ਹੈ ਤੇ ਉਸ ਪਰਮਾਤਮਾ ਦਾ ਚੁਬਾਰਾ ਵਾਲੇ ਸੰਸਾਰ ਤੇ ਹੈ।
ਉਸ ਬੋਰਡ ਦੇ ਉੱਪਰ ਇਹ ਸਾਰਾ ਵੇਰਵਾ ਦਰਜ ਹੈ।
ਕੱਲਾ ਹਿੰਦੁਸਤਾਨ, ਕੱਲਾ ਪਾਕਿਸਤਾਨ, ਕੱਲਾ ਅੰਮ੍ਰਿਤਸਰ, ਕੱਲਾ ਕਰਤਾਰਪੁਰ ਸਾਹਿਬ ਨਹੀਂ, ਕੋਈ ਵੀ ਉਹ ਥਾਂ ਹੈ ਜਿਸ ਥਾਂ ਤੇ ਪਰਮਾਤਮਾ ਨਹੀਂ ਹੈ।
ਆਸ-ਪਾਸ ਤੋਂ ਸਾਰੀ ਮਿੱਟੀ ਵਗੈਰਾ ਹਟਾ ਕੇ ਇਸ ਨੂੰ ਇਸ ਤਰ੍ਹਾਂ ਇੱਕ ਪਿੱਲਰ ਦੇ ਉੱਪਰ
ਹਰ ਥਾਂ ਦੇ ਉੱਤੇ, ਹਰ ਥਾਂ ਵਿਆਪਕ ਹੈ ਪਰਮਾਤਮਾ।
ਸੀਸੇ ਦੇ ਅੰਦਰ ਸਾਂਭ ਕੇ ਰੱਖਿਆ ਗਿਆ ਹੈ।
ਕੋਈ ਇਹੋ ਜਿਹਾ ਮਿੰਟ, ਕੋਈ ਇਹੋ ਜਿਹਾ ਸਕਿੰਟ ਨਹੀਂ ਜਿਸ ਸਕਿੰਟ ਵਿੱਚ ਪਰਮਾਤਮਾ ਸਾਡੇ ਤੋਂ ਦੂਰ ਬੈਠਾ ਹੈ। ਜਿਹੜਾ ਪਰਮਾਤਮਾ ਇੱਕ ਹੈ, ਜਿਹੜਾ ਇੱਕ ਦਿੰਦਾ ਹੋਵੇ, ਸਵਾਸ ਦਿੰਦਾ ਹੋਵੇ, ਤੇ ਇੱਕ ਮੌਤ ਹੋਵੇ।
ਇਹ ਹੈ ਉਹਨਾਂ ਟਿੰਡਾਂ ਨੂੰ ਜੋ ਖੂਹ ਦੇ ਅੰਦਰ ਨੇ ਚਲਾਉਣ ਵਾਲਾ ਸਿਸਟਮ। ਹੁਣ ਫਿਲਹਾਲ ਇਹਦੇ ਉੱਪਰ ਮੋਟਰ ਲੱਗੀ ਹੋਈ ਹੈ, ਕਿਸੇ ਟਾਈਮ ਤੇ ਇਹ ਬਲਦਾਂ ਵਗੈਰਾ ਨਾਲ ਚੱਲਦਾ ਹੋਵੇਗਾ।
ਪਰਮਾਤਮਾ ਦੇ ਹੱਥ ਵਿੱਚ ਰਿਜ਼ਕ ਦੇਣਾ, ਪਰਮਾਤਮਾ ਦੇ ਹੱਥ ਵਿੱਚ ਸਵਾਸ ਦੇਣਾ, ਇਹ ਪਰਮਾਤਮਾ ਦੇ ਹੱਥ ਵਿੱਚ ਹੈ ਬੰਦੇ ਨੂੰ ਜਨਮ ਦੇਣਾ ਤੇ ਮਾਰਨਾ। ਰੱਬ ਤੋਂ ਬਿਨਾਂ ਕੋਈ ਤੇ ਡਾਕਟਰ ਬੜੀ ਵਾਹ ਲਾਉਂਦਾ ਬੰਦੇ ਨੂੰ ਬਚਾਉਣ ਨੂੰ, ਹਰ ਰੋਜ਼ ਯਤਨ ਕਰਦਾ ਹੈ ਕਿ ਇਨਸਾਨ ਦੀ ਜ਼ਿੰਦਗੀ ਬਚ ਸਕੇ, ਪਰ ਜਦੋਂ ਡਾਕਟਰ ਦੇ ਹੱਥ ਵਿੱਚ ਕੋਈ ਨਾ ਬਚਦਾ ਫਿਰ ਨਹੀਂ ਡਾਕਟਰ ਕੋਲ ਗੱਲ ਧਿਆਨ ਕਰੇਗਾ ਤੇ ਕਹਿੰਦਾ ਹੁਣ ਮੌਤ ਦੀ ਦਵਾਈ ਮੇਰੇ ਕੋਲ ਕੋਈ ਨਹੀਂ ਹੈ।
ਹਰ ਰੋਜ਼ 500-700 ਤੋਂ ਵੱਧ ਸੰਗਤ ਇਸ ਜਗ੍ਹਾ ਦੇ ਉੱਪਰ ਦਰਸ਼ਨ ਕਰਨ ਆਉਂਦੀ ਹੈ।
ਇਹ ਗੱਲ ਕਹਿ ਸਕਦੇ ਹਾਂ ਕਿ ਕੋਈ ਇਨਸਾਨ, ਕੋਈ ਪੈਗੰਬਰ ਬੰਦੇ ਨੂੰ ਮਾਰ ਦੇਵੇ? ਅੱਜ ਡਰਾਇਆ ਜਾ ਰਿਹਾ ਸਾਨੂੰ ਕਿ ਫਲਾਣੀ ਥਾਂ ਤੇ ਅੱਜ ਮੱਥਾ ਟੇਕਣ ਨਹੀਂ ਜਾਵਾਂਗੇ, ਤੇਲ ਪਾਣ ਨਹੀਂ ਜਾਵਾਂਗੇ ਤਾਂ ਹੋ ਸਕਦਾ ਸਾਡਾ ਨੁਕਸਾਨ ਹੋ ਜਾਵੇ। ਕਿ ਪੁੱਛਿਆ ਨਾ ਜੋ ਹਰੀ ਕਹਿ ਕੇ ਸਾਹਮਣੇ ਆਇਆ। ਬਾਦਸ਼ਾਹ, ਮੈਂ ਤੇ ਸਾਰਿਆਂ ਵਿੱਚੋਂ ਤੈਨੂੰ ਵੇਖਦਾ, ਦੁਸ਼ਮਣ ਇਹਨਾਂ ਵਾਸਤੇ ਹੋਣਗੇ, ਮੇਰੇ ਵਾਸਤੇ ਕੋਈ ਦੁਸ਼ਮਣ ਨਹੀਂ, ਕੋਈ ਮਿੱਤਰ ਨਹੀਂ। ਜੇ ਤੁਸੀਂ ਮੈਨੂੰ ਤਲਵਾਰ ਦਿੱਤੀ ਹੈ ਤੇ ਮੈਂ ਉਹਨੂੰ ਤਲਵਾਰ ਸਮਝ ਕੇ ਨਹੀਂ, ਮੈਂ ਉਹਨੂੰ ਕਿਰਪਾਨ ਸਮਝ ਕੇ ਧਾਰਨ ਕਰਦਾ। ਤੇ ਬਾਦਸ਼ਾਹ, ਮੈਂ ਪਾਣੀ ਜਿਵੇਂ ਕਿਸੇ ਨਾਲ ਵਿਤਕਰਾ ਨਹੀਂ ਨਾ ਕਰਦਾ, ਉਵੇਂ ਸਤਿਗੁਰੂ ਮੈਂ
ਇਹ ਕਿਰਪਾਨ ਦਾ ਮਾਡਲ ਉਦਘਾਟਨੀ ਸਮਾਰੋਹ ਦੇ ਲਈ ਬਣਾਇਆ ਗਿਆ ਸੀ, ਜਦੋਂ ਇੱਥੋਂ ਦੇ ਪ੍ਰਾਈਮ ਮਿਨਿਸਟਰ ਪ੍ਰਧਾਨ ਮੰਤਰੀ ਇਮਰਾਨ ਖਾਨ ਜੀ ਨੇ ਇਸ ਕੋਰੀਡੋਰ ਦਾ ਉਦਘਾਟਨ ਕੀਤਾ ਸੀਗਾ। ਉਸ ਸਮੇਂ ਇਸ ਕਿਰਪਾਨ ਦੇ ਮਾਡਲ ਦਾ ਉਦਘਾਟਨ ਕਰਕੇ ਕੋਰੀਡੋਰ ਦਾ ਉਦਘਾਟਨ ਕੀਤਾ ਗਿਆ ਸੀ। ਇਹ ਬਿਲਕੁਲ ਬਾਰਡਰ ਦੇ ਉੱਪਰ ਆ ਗਏ। ਦੇਖੋ, ਸਾਹਮਣੇ ਪਾਕਿਸਤਾਨ ਦੀਆਂ ਬੰਕਰ ਵਗੈਰਾ ਪੋਸਟਾਂ ਨਜ਼ਰ ਆ ਰਹੀਆਂ ਨੇ ਤੇ ਉਰੋਂ ਸਿਰਫ 2 ਕਿਲੋਮੀਟਰ, ਹੱਦ 3 ਕਿਲੋਮੀਟਰ ਦੇ ਉੱਪਰ ਤਾਰ ਲੱਗੀ ਹੋਈ ਹੈ ਤੇ ਦੂਜੇ ਪਾਸੇ ਭਾਰਤ ਹੈ।
ਕਿਆ ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ। ਆਹ ਪ੍ਰਮਾਤਮਾ ਦਾ ਕੰਮ ਜੀ। ਜੇ ਐਦਾਂ ਦਾ ਕੰਮ ਕੋਈ ਹੋਰ ਪੈਗੰਬਰ ਕਰ ਸਕਦਾ ਹੈ ਤੇ ਕਹਿ ਦਿਓ ਕਿ ਰੱਬ ਝੂਠਾ ਹੈ। ਜੇ ਐਦਾਂ ਦਾ ਕਾਰਜ ਕੋਈ ਦੁਨੀਆ ਦਾ।
ਉਹ ਜਿਹੜਾ ਕਿਰਪਾਨ ਦਾ ਮਾਡਲ ਬਣਿਆ ਸੀਗਾ, ਉਸ ਤੋਂ ਆਪਾਂ ਅੱਗੇ ਦੀ ਚੱਲਦੇ ਚੱਲਦੇ ਆ ਦੇਖੋ, ਇਸ ਡੰਡੀ ਰਾਹੀਂ ਚੱਲਦੇ ਚੱਲਦੇ ਉਹ ਦਰਬਾਰ ਸਾਹਿਬ ਆ ਗਿਆ ਇੱਧਰ। ਆਹ ਕਮਰਿਆਂ ਦੇ ਲਵੋਂ ਦੀ ਅੱਗੇ ਜਾ ਰਹੇ ਆਂਗੇ। ਅੱਗੇ ਨੇ ਗੁਰੂ ਜੀ ਦੇ ਬਾਗ। ਵੈਸੇ ਬਾਗ ਦੇ ਨਾਂ ਤੇ ਫਿਲਹਾਲ ਇਹ ਦਰਖਤ ਨੇ ਉਰੇ। ਗੁਰੂ ਕੇ ਬਾਗ ਨੂੰ ਜਾਣ ਦੇ ਲਈ ਜੋ ਰਸਤਾ ਹੈਗਾ ਉਹ ਰੋੜੀਆਂ ਵਾਲਾ ਹੈ ਤੇ ਪੈਰ ਨੰਗੇ ਦੇਖੋ, ਕਿਉਂਕਿ ਜਦੋਂ ਤੁਸੀਂ ਐਂਟਰੀ ਕਰਦੇ ਹੋ ਪਹਿਲੀ ਵਾਰੀ ਆਉਂਦੇ ਹੋ ਇੱਥੇ, ਆਏ ਉਤਰੇ ਬੱਸਾਂ ਦੇ ਵਿੱਚੋਂ ਐਂਟਰੀ ਕੀਤੀ ਤਾਂ ਸਭ ਤੋਂ ਪਹਿਲਾਂ ਜੋੜੇ ਜਮ੍ਹਾਂ ਕਰਾ ਲਏ ਜਾਂਦੇ ਨੇ। ਤੁਸੀਂ ਕਰਾਉਣਾ ਚਾਹੋ ਨਾ ਕਰਾਉਣਾ ਚਾਹੋ, ਪਰ ਤੁਸੀਂ ਅੰਦਰ ਜੋੜੇ ਲੈ ਕੇ ਨਹੀਂ ਜਾ ਸਕਦੇ, ਉਹ ਤੁਹਾਨੂੰ ਕਰਾਉਣੇ ਹੀ ਪੈਣਗੇ ਬਾਏ ਫੋਰਸ ਜਾਂ ਬਾਏ ਰੂਲ। ਉਸ ਤੋਂ ਬਾਅਦ ਜਿੱਧਰ ਵੀ ਜਾਣਾ ਹੈ ਨੰਗੇ ਪੈਰੀਂ ਰਹਿਣਾ। ਹੁਣ ਮੈਂ ਗੁਰੂ ਕੇ ਬਾਗ ਜਾ ਰਿਹਾ ਅਤੇ ਸੜਕ ਰੋੜਾਂ ਵਾਲੀ ਹੈ, ਜੋ ਕਿ ਤੁਰਨ ਦੇ ਵਿੱਚ ਬਹੁਤ ਦਿੱਕਤ ਆ ਰਹੀ ਹੈ, ਤਾਂ ਹੀ ਹੌਲੀ ਹੌਲੀ ਜਾ ਰਹੇ ਹਾਂ ਆਪਾਂ। ਇਹ ਤੁਸੀਂ ਦੇਖ ਸਕਦੇ ਹੋ, ਇਹ ਦਰਖਤ ਨੇ ਉਰੇ, ਜਿਨ੍ਹਾਂ ਨੂੰ ਆਪਾਂ ਖਜੂਰ ਦਾ ਦਰਖਤ ਕਹਿੰਦੇ ਹਾਂ, ਲਗਾਏ ਗਏ ਨੇ ਕਾਫੀ ਏਰੀਏ ਦੇ ਵਿੱਚ। ਉਸ ਜਗ੍ਹਾ ਤੋਂ ਲੈ ਕੇ ਉਸ ਜਗ੍ਹਾ ਤੱਕ ਸਾਰੇ ਇਹ ਲਗਾਏ ਗਏ ਨੇ। ਅੱਗੇ ਬੋਰਡ ਲੱਗਿਆ ਹੋਇਆ ਜਿਹਨੂੰ ਕਹਿੰਦੇ ਨੇ ਗੁਰੂ ਜੀ ਦੇ ਬਾਗ, ਬਾਬਾ ਜੀ ਦੇ ਬਾਗ। ਰਹਿਣ ਸਹਿਣ ਦਾ ਬਹੁਤ ਪ੍ਰਬੰਧ ਹੈਗਾ ਉਰੇ ਬਹੁਤ, ਕਿਉਂਕਿ ਨਵੀਂ ਬਿਲਡਿੰਗ ਹੈ ਸਾਰੀ ਇਹ, ਅਤੇ ਉਹਦੇ ਅੰਦਰ ਬਹੁਤ ਕਮਰੇ ਨੇ, ਹਾਲ ਕਮਰੇ ਵੀ ਨੇ, ਛੋਟੇ ਕਮਰੇ ਵੀ ਨੇ। ਹੋ ਸਕਦਾ ਏਸੀ ਵਾਲੇ ਵੀ ਹੋਣ, ਪਰ ਏਸੀ ਵਾਲੇ ਸੰਗਤਾਂ ਨੂੰ ਨੋਰਮਲੀ ਨਹੀਂ ਦਿੱਤੇ ਜਾਂਦੇ, ਉਹ ਜਥੇਦਾਰਾਂ ਵਾਸਤੇ ਜਾਂ ਰਸੂਖਦਾਰਾਂ ਵਾਸਤੇ ਹੀ ਹੋ ਸਕਦੇ ਨੇ। ਵੈਸੇ ਮੈਂ ਏਸੀ ਮੈਨੂੰ ਨਜ਼ਰ ਨਹੀਂ ਆਇਆ ਕਿਤੇ ਵੀ, ਕਹਿਣ ਦੇ ਮੁਤਾਬਕ ਹੈ ਜੋ ਸੰਗਤਾਂ ਕਹਿ ਰਹੀਆਂ ਨੇ ਕਿ ਹਾਂ ਇੱਥੇ ਏਸੀ ਕਮਰੇ ਹੈਗੇ ਨੇ। ਬਾਬਾ ਜੀ ਦੇ ਬਾਗ ਦਾ ਬੋਰਡ ਆ ਗਿਆ ਜੀ। ਆਪਾਂ ਹੁਣ ਬੋਰਡ ਦੇ ਲਵੇ ਖੜ੍ਹ ਕੇ ਦੇਖੀਏ ਤਾਂ ਆਪਾਂ ਨੂੰ ਇਹਨਾਂ ਖਜੂਰਾਂ ਦੇ ਦਰਖਤਾਂ ਤੋਂ ਬਿਨਾਂ ਫਿਲਹਾਲ ਇੱਥੇ ਕੋਈ ਵੀ ਬੋਰਡ ਹੋਰ ਤਰ੍ਹਾਂ ਦਾ ਬਾਗ ਨਜ਼ਰ ਨਹੀਂ ਆ ਰਿਹਾ। ਹੋ ਸਕਦਾ ਇਸ ਜਗ੍ਹਾ ਦੇ ਉੱਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ ਉਹਨਾਂ ਦਾ ਬਾਗ ਹੋਵੇ। ਅਤੇ ਇਹ ਸਾਰੀਆਂ ਰਿਹਾਇਸ਼ੀ ਬਿਲਡਿੰਗਾਂ ਨੇ ਜੋ ਦਿਖ ਰਹੀਆਂ ਨੇ। ਆਹ ਤਾਰ ਲੱਗੀ ਹੋਈ ਹੈ, ਤਾਰ ਕਰਤਾਰਪੁਰ ਸਾਹਿਬ ਦੇ ਏਰੀਏ ਨੂੰ ਕਵਰ ਕਰਨ ਵਾਸਤੇ ਹੈ। ਬਾਰਡਰ ਦੀ ਜੋ ਤਾਰ ਹੈ ਉਹ ਉਸ ਪਾਸੇ ਰਾਵੀ ਦੇ ਪਾਰ ਹੈ, ਦਰਿਆ ਹੈ ਉਹਦੇ ਪਰਲੇ ਪਾਸੇ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੇ ਭਾਗ ਦੇ ਵਿੱਚ ਆਪਾਂ ਦੇਖਾਂਗੇ ਕਰਤਾਰਪੁਰ ਸਾਹਿਬ ਦੀ ਮਾਰਕੀਟ, ਮਹਾਰਾਜਾ ਰਣਜੀਤ ਸਿੰਘ ਜੀ ਦੀ ਮੂਰਤੀ ਦਾ ਉਦਘਾਟਨ, ਲੰਗਰ ਹਾਲ ਅਤੇ ਹੋਰ ਵੀ ਬਹੁਤ ਕੁਝ। ਬਣੇ ਰਹੋ ਸਾਡੇ ਚੈਨਲ Harika Traveller ਦੇ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ।